ਵਿੱਚ ਗਿਆਨੀ ਕੀਤੀ ਨਾ, ਗੱਜ ਕੇ ਆਖੋ ਸਤਨਾਮ, ਸਾਰਾ ਸਿਸਟਮ ਹੀ ਪਲਟੀ ਖਾ ਗਿਆ। ਇੱਕੇ ਵਾਰੀ ਚੇਂਜ ਆ ਗਿਆ ਆਪਣੇ ਅੰਦਰ ਵੀ ਉਹ ਗੁਰਬਾਣੀ ਜਿਹਨੂੰ ਬ੍ਰਹਮ ਗਿਆਨੀ ਕਹਿੰਦੀ, ਸਾਧੂ ਸੰਤ ਕਹਿੰਦੀ ਹੈ, ਇਹਨਾਂ 'ਚ ਤੇ ਕੋਈ ਵੀ ਨਹੀਂ ਦੀਦਾ, ਇਹ ਤੇ ਪੁਜਾਰੀ ਨੇ, ਇਹਨਾਂ ਅੰਦਰ ਤੇ ਉਹ ਗੁਣ ਹੀ ਨਹੀਂ ਹੈਗੇ ਜੋ ਕਿ ਉਹਨਾਂ ਨੇ ਫਿਰ ਗੁਰਬਾਣੀ ਦੇ ਅਰਥ ਪੜ੍ਹੇ। ਇੱਥੋਂ ਤੱਕ ਵੀ ਕਿਹਾ ਜਾਂਦਾ ਜਿਹੜਾ ਫਰੀਦਕੋਟ ਵਾਲਾ ਟੀਕਾ ਹੈ ਵੀ ਜਦੋਂ ਸਾਰੇ ਵਿਦਵਾਨ ਗਿਆਨੀ ਇਕੱਠੇ ਹੋ ਕੇ ਕਰਨ ਲੱਗੇ ਤੇ ਗਿਆਨੀ ਜੀ ਨੇ ਨਾ ਕਰ ਦਿੱਤੀ, ਕਹਿੰਦੇ ਇਹ ਤਾਂ ਫੇਰ ਪੁਜਾਰੀ ਲਾਣਾ, ਇਹਨਾਂ ਅਰਥ ਆਪਣੇ ਮੁਤਾਬਕ ਕਰ ਜਾਣੇ। ਮੈਂ ਹੈਰਾਨੀ ਇਸ ਗੱਲੋਂ ਜਿੱਦਾਂ ਵੀਰ ਜੀ ਜ਼ਿਕਰ ਕਰ ਰਹੇ, ਵਾਕਈ ਉਹ ਚਿੜੀ ਦੀ ਤਰ੍ਹਾਂ ਇੱਕ ਪਾਸੇ ਪੂਰੇ ਜੰਗਲ ਨੂੰ ਅੱਗ, ਮੰਨ ਲਓ ਸੰਸਾਰ 'ਚ ਕਰਮ ਕਾਂਡ, ਈਰਖਾ, ਨਿੰਦਿਆ, ਚੁਗਲੀ, ਜਾਤਾਂ ਪਾਤਾਂ ਦੀ ਅੱਗ ਸੀ। ਇਸ ਅੱਗ ਨੂੰ ਜੇ ਕਿਸੇ ਮਹਾਂਪੁਰਖ ਨੇ ਬੁਝਾਉਣ ਦਾ ਯਤਨ ਕੀਤਾ ਤੇ ਗਿਆਨੀ ਜੀ ਉਹਨਾਂ ਨੇ, ਉਹ ਚਿੜੀ ਨੇ ਜਵਾਬ ਦਿੱਤਾ, ਕਹਿੰਦੀ ਫਕੀਰਾ ਭੱਜ ਲੈਣ ਦੇ ਸਾਰਿਆਂ ਨੂੰ, ਮੈਂ ਨਹੀਂ ਭੱਜਣਾ, ਮੈਂ ਇੱਕ ਮਾਂ ਵਾਂ ਤੇ ਮਾਂ ਆਪਣੇ ਬੱਚਿਆਂ ਨੂੰ ਨਹੀਂ ਛੱਡਦੀ, ਮਰ ਜਾਵਾਂਗੀ ਭਾਵੇਂ ਪਸ਼ੂ ਹੋਵੇ ਪੰਛੀ ਹੋਵੇ। ਅੱਗ ਲਾਈ ਕਿਸੇ ਨੇ ਨਾੜ ਨੂੰ ਤੇ ਉਹ ਪੈਪ ਦੇ ਵਿੱਚ ਨਾ ਪਾਣੀ ਵਾਲੇ ਦੇ ਆਂਡੇ ਸੀ ਚਿੜੀ ਦੇ, ਚਿੜੀ ਆਂਡਿਆਂ ਤੋਂ ਨਹੀਂ ਉੱਡੀ, ਜਿਉਂਦੀ ਸੜ ਕੇ ਸੁਆਹ ਹੋ ਗਈ। ਉਹ ਵੀਡੀਓ ਵੀ ਆਪਾਂ ਵੇਖੀ, ਵਿੱਚੋਂ ਕੱਢੀ, ਜਿਉਂਦੀ ਸੜ ਗਈ। ਇਹ ਫਰਜ਼ ਸੀ ਸਾਡੇ ਆਗੂਆਂ ਦੇ, ਪਰ ਨਹੀਂ ਸਮਝੇ। ਕਬੀਰ ਆਪ ਡੁੱਬੇ ਚਹੁ ਵੇਦ ਮੈਂ ਚੇਲੇ ਦੀਏ ਬਹਾਏ, ਵੀ ਜਿੱਥੋਂ ਆਪਾਂ ਨੂੰ ਕੱਢਣਾ ਸੀ ਉਹਦੇ ਚ ਉਹਨਾਂ ਫਸਾਤਾ। ਤੋ ਇਸ ਤਰ੍ਹਾਂ ਕਰਕੇ ਉਹ ਚਿੜੀ ਨੇ ਆਖਿਆ ਮੈਂ ਸੜਾਂਗੀ ਪਰ ਮੈਂ ਆਪਣੀ ਮਿਹਨਤ ਜਾਰੀ ਰੱਖਾਂਗੀ, ਮੈਂ ਮਾਂ ਵਾਂ, ਮੈਂ ਪਾਣੀ ਪਾਵਾਂਗੀ, ਪਾਵਾਂਗੀ, ਪਾਵਾਂਗੀ। ਫਕੀਰ ਕਹਿੰਦਾ ਕਮਲੀਏ ਸੜ ਜਾਣਾ ਤੂੰ, ਇਹ ਨਹੀਂ ਬੁਝਣੀ ਅੱਗ, ਬੜੀ ਔਖੀ ਹੈ। ਸਾਨੂੰ ਵੀ ਕੀ ਕਹਿੰਦੇ ਵੀਰ ਜੀ, ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਰਬੰਸ ਵਾਰਤਾ। ਗੁਰੂ ਨਾਨਕ ਸਾਹਿਬ ਤੋਂ ਲੈ ਕੇ 10 ਗੁਰੂਆਂ ਨੇ ਪ੍ਰਚਾਰ 'ਚ ਕਮੀ ਨਹੀਂ ਰੱਖੀ, ਆਪਣੇ ਅੰਦਰ ਦੇ ਖੰਜਰ ਖਾ ਲਏ, ਇੰਨਾ ਸੰਘਰਸ਼ ਲੜਿਆ ਤੇ ਇੰਨਾ ਮਹਾਂਪੁਰਖਾਂ ਨੇ, ਭਗਤਾਂ ਨੇ, ਦੁਨੀਆ ਉਹਨਾਂ ਤੋਂ ਨਹੀਂ ਸਮਝੀ, ਤੁਸੀਂ ਤੇ ਸਮਝਾ ਲਓਗੇ। ਆਖੋ ਸਾਨੂੰ ਵੀ ਮਿਲ ਜਾਂਦੇ ਵੀ ਬਾਬਾ ਤੁਸੀਂ ਕੱਲ੍ਹ ਦੇ ਜਵਾਕ, ਤੁਸੀਂ ਪ੍ਰਚਾਰਕ ਬਣੇ ਤੇ ਗੁਰੂਆਂ ਪੀਰਾਂ ਮਹਾਤਮਾ ਤੋਂ ਨਹੀਂ ਲੋਕੀ ਸਮਝੇ। ਐਡੇ ਵੱਡੇ ਕਲਾਮ ਆਪਣੇ ਕੋਲ ਪਏ ਜਿਨ੍ਹਾਂ ਦੇ ਗੋਬਿੰਦ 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 ਸੰਗ ਨਾਮ ਦਿਓ ਮਨ ਆਠ ਦਾਮ ਕੋ ਛੀਪਰੋ, ਉਹਨਾਂ ਨੂੰ ਵੀ ਮੰਦਰ 'ਚ ਬੈਠਿਆਂ ਨੂੰ ਧੱਕਾ ਮਾਰ ਕੇ ਬਾਹਰ ਕੱਢ ਦਿੱਤਾ। ਉਹਨਾਂ ਦੀ ਬਾਣੀ ਤੋਂ ਪਤਾ ਲੱਗਦਾ ਏ, ਹਸਤ ਖੇਲਤ ਤੇਰੇ ਦੇਹਰੈ ਆਇਆ, ਭਗਤ ਕਰਤ ਨਾਮਾ ਪਕਰੀ ਉਠਾਇਆ, ਹੀਨੜੀ ਜਾਤ ਮੇਰੀ ਜ਼ਾਤ ਮਰਾਇਆ, ਛੀਪੇ ਕੇ ਜਨਮ। ਪਰ ਉਹਨਾਂ ਨੇ ਇਨਕਲਾਬ ਦੀ ਨੀਂਹ ਰੱਖੀ, ਛੱਡਿਆ ਨਹੀਂ ਪਿਆਰ। ਲੈ ਕਮਲੀ ਚੱਲਿਓ ਪਲਟਾਏ, ਦੇਹਰੈ ਪਾਛੈ ਬੈਠਾਏ। ਜਿਉ ਜਿਉ ਨਾਮਾ ਹਰ ਗੁਣ ਉਚਰੈ, ਭਗਤ ਜਨਾਂ ਕੋ।